ਸੁਖਬੀਰ ਬਾਦਲ ਮੱਸੇ ਰੰਗੜ ਦਾ, ਮੱਸੇ ਰੰਗੜ ਦੀ ਔਲਾਦ ਦਾ ਸੋਧਾ ਲਾਉਣ ਦੀ ਕੋਸ਼ਿਸ਼ ਕੀਤੀ ਗੁਰੂ ਦੇ ਸਿੰਘ ਨੇ, ਪਰ ਮੱਸੇ ਰੰਗੜ ਦੇ ਹਮਾਇਤੀਆਂ ਹਰਾਮੀਆਂ ਨੇ, ਹਰਾਮ ਖੋਰਾਂ ਨੇ ਉਹ ਗੁਰੂ ਦੇ ਸਿੰਘ ਨੂੰ ਫੜ ਲਿਆ। ਤੁਸੀਂ ਦੇਖ ਸਕਦੇ ਹੋ TV ਦੀ ਸਕਰੀਨ ਤੇ, ਜਿਨ੍ਹਾਂ ਨੇ ਗੁਰੂ ਦੇ ਸਿੰਘ ਨੂੰ ਫੜਿਆ ਉਹ ਅੱਜ ਮੱਸੇ ਰੰਗੜ ਦੇ ਹਮਾਇਤੀ ਬਣੇ ਨੇ। ਉਹ ਮੱਸੇ ਰੰਗੜ ਦੇ ਹਮਾਇਤੀ ਜੋ ਅੱਜ ਵੀ ਅਕਾਲ ਤਖਤ ਸਾਹਿਬ ਤੇ ਕਬਜ਼ਾ, ਜਿਨ੍ਹਾਂ ਦਾ ਕਬਜ਼ਾ, ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ, ਜਿਨ੍ਹਾਂ ਨੇ ਅੱਜ ਗੁਰੂ ਰਾਮਦਾਸ ਸਰਾਂ ਦੇ ਅੰਦਰ ਕਮਰਿਆਂ ਦੇ ਅੰਦਰ ਬਲਾਤਕਾਰ ਕਰਦੇ ਨੇ ਬੀਬੀਆਂ ਦੇ ਨਾਲ, ਉਹ ਬੀਬੀਆਂ ਦੇ ਨਾਲ ਜੋ ਸੇਵਾ ਕਰਦੀਆਂ ਨੇ ਗੁਰੂ ਘਰ ਦੇ ਵਿੱਚ, ਉੱਥੇ ਹਰ ਰੋਜ਼ ਪਾਪ ਹੁੰਦੇ ਨੇ। ਸਿੰਘਾਂ ਦੇ ਬੈਠਿਆਂ ਦੇ ਗੋਲੀਆਂ ਮਰਵਾ ਕੇ ਸ਼ਹੀਦ ਕਰਾਇਆ, ਤੁਸੀਂ ਦੇਖ ਸਕਦੇ ਹੋ। ਇਹ ਸਿੰਘਾਂ ਨੂੰ ਸ਼ਹੀਦ ਕਰਾਉਣ ਵਾਲਾ ਸੁਖਬੀਰ ਬਾਦਲ, ਜਿਹੜੇ ਡੇਢ ਲੱਖ ਬੱਚੇ ਦਾ ਕਤਲ ਕੀਤਾ ਪੰਜਾਬ ਪੁਲਿਸ ਦੇ ਗੁੰਡਿਆਂ ਨੇ, ਪੰਜਾਬ ਪੁਲਿਸ ਦੇ ਅਫਸਰਾਂ ਨੇ, ਉਹਨਾਂ ਨੂੰ ਉੱਚੇ ਅਹੁਦੇ ਕਿਹਨੇ ਦਿੱਤੇ? ਸੁਖਬੀਰ ਬਾਦਲ ਨੇ। ਸੁਖਬੀਰ ਬਾਦਲ ਦੇ ਪਾਪ ਕੀਤੇ ਹੋਏ ਗਿਣਤੀ 'ਚ ਨਹੀਂ ਆ ਸਕਦੇ, ਕਿਉਂਕਿ ਮੱਸੇ ਰੰਗੜ ਤੋਂ ਵੀ ਜ਼ਿਆਦਾ ਪਾਪ ਇਸ ਹਰਾਮੀ ਨੇ ਕੀਤੇ ਨੇ। ਅੱਜ ਨਾ ਤਾਂ ਭਾਰਤ ਦਾ ਕਾਨੂੰਨ ਇਹਨੂੰ ਕੋਈ ਸਜ਼ਾ ਦੇ ਰਿਹਾ, ਨਾ ਅਕਾਲ ਤਖਤ ਸਾਹਿਬ ਤੇ ਜੋ ਜਥੇਦਾਰ, ਇਹਨਾਂ ਦਾ ਜਥੇਦਾਰ ਆ ਬਾਦਲਾਂ ਦਾ, ਉਸ ਹਰਾਮਖੋਰ ਨੇ ਵੀ ਹਰਾਮਖੋਰੀ ਕੀਤੀ। ਇਹਨੂੰ ਸਜ਼ਾ ਜੇ ਦੇਣੀ ਸੀ, ਧਾਰਮਿਕ ਸਜ਼ਾ ਦੇਣੀ ਸੀ, ਤਾਂ ਪੂਰੀ ਜ਼ਿੰਦਗੀ ਦੇ ਲਈ ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਮੈਂਬਰ ਨਹੀਂ ਰਹਿ ਸਕਦਾ ਸੀ। ਅਕਾਲ ਤਖਤ ਸਾਹਿਬ ਦੇ ਕਿਸੇ ਗੁਰੂ ਘਰ ਦੇ ਅੰਦਰ ਇਹ ਮੈਂਬਰ ਨਹੀਂ ਬਣ ਸਕਦਾ ਸੀ। ਅਕਾਲੀ ਦਲ ਦੇ ਵਿੱਚ ਇਹ ਮੈਂਬਰ ਨਹੀਂ ਬਣ ਸਕਦਾ ਸੀ। ਇਦਾਂ ਦੀ ਸਜ਼ਾ ਦੇਣੀ ਵੀ ਆਪਣੀ ਜ਼ਿੰਦਗੀ 'ਚ ਇਹਨਾਂ ਦਾ ਜਿੰਨਾ ਵੀ ਟੋਲਾ ਕੰਜਰਾਂ ਦਾ, ਉਹ ਸਾਰਾ ਟੋਲਾ ਮੈਂਬਰ ਵੀ ਨਹੀਂ ਬਣ ਸਕਦਾ। ਫੇਰ ਹੁੰਦੀ ਸੀ ਸਜ਼ਾ ਵੀ ਚੱਲ ਜੀ ਅਕਾਲ ਤਖਤ ਸਾਹਿਬ ਤੋਂ ਇੱਕ ਸਜ਼ਾ ਸੁਣਾਈ ਗਈ। ਉਸਨੇ ਇਹ ਮਰੇ ਹੋਏ ਮੁਰਦੇ ਨੂੰ ਜਿਉਂਦਾ ਕਰਨ ਦੀ ਕੋਸ਼ਿਸ਼ ਕੀਤੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਜੋ ਇਹਨਾਂ ਦਾ ਜਥੇਦਾਰ ਆ ਬਾਦਲਾਂ ਦਾ, ਉਹਨੇ ਇਹਨੂੰ ਆਕਸੀਜਨ ਦਿੱਤਾ ਕਿ ਇਹ ਬਚ ਜਾਵੇ, ਬਾਦਲਾਂ ਦਾ ਲਾਣਾ ਬਚ ਜਾਵੇ। ਪਰ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਹਿੰਦੇ ਆ ਕਿ ਮੁਰਦੇ ਕਦੇ ਜਿਉਂਦੇ ਨਹੀਂ ਹੁੰਦੇ। ਜਿਨ੍ਹਾਂ ਨੂੰ ਜਿਹੜੇ ਮਰ ਜਾਣ ਉਹਨਾਂ ਨੂੰ ਜਿੰਨਾ ਮਰਜ਼ੀ ਆਕਸੀਜਨ ਦੇ ਲਾ ਤੂੰ, ਪੰਥ ਨੇ ਕਦੇ ਵੀ ਮਾਫ ਨਹੀਂ ਕਰਨਾ। ਪਰ ਉਹ ਤਾਂ ਮਰੇ ਸੀ ਜਥੇਦਾਰਾ, ਤੂੰ ਵੀ ਅੱਜ ਮਰ ਗਿਆ ਨਾਲ ਹੀ, ਆਕਸੀਜਨ ਦੇਣ ਵਾਲਾ ਵੀ ਮਰ ਗਿਆ, ਕਿਉਂਕਿ ਰਹਿੰਦੀ ਦੁਨੀਆ ਤੱਕ ਤੈਨੂੰ ਯਾਦ ਕੀਤਾ ਜਾਊਗਾ, ਤੁਹਾਨੂੰ ਲਾਹਣਤਾਂ ਪਾਈਆਂ ਜਾਣਗੀਆਂ ਵੀ ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਖਿਲਾਰੇ ਸੜਕਾਂ ਤੇ, ਸਿੰਘਾਂ ਦੇ ਬੈਠਿਆਂ ਦੇ ਗੋਲੀਆਂ ਮਾਰੀਆਂ, ਡੇਢ ਲੱਖ ਬੱਚਿਆਂ ਦਾ ਕਤਲ ਕੀਤਾ ਜਿਨ੍ਹਾਂ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਉੱਚੇ ਅਹੁਦੇ ਦਿੱਤੇ, ਅਕਾਲ ਤਖਤ ਸਾਹਿਬ ਤੇ ਹਮਲਾ ਕਰਾਇਆ ਇੰਦਰਾ ਗਾਂਧੀ ਨਾਲ ਮਿਲ ਕੇ, ਤੇਰਾਂ ਸਿੰਘ ਸ਼ਹੀਦ ਕਰਾਏ।
ਉੱਨੀ ਸੌ ਅਠੱਤਰ ਦੇ ਵਿੱਚ ਉਹਨਾਂ ਕੰਜਰਾਂ ਪਾਪੀਆਂ ਦਾ ਹਮਾਇਤੀ ਬਣਿਆ, ਉਹ ਸਮੇਂ ਦਾ ਬਾਦਲਾਂ ਦਾ ਰੱਖਿਆ ਹੋਇਆ ਜਥੇਦਾਰ, ਜੋ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ। ਇਹ ਲਾਹਨਤਾਂ ਤੈਨੂੰ ਰਹਿੰਦੀ ਦੁਨੀਆ ਤੱਕ ਪੈਂਦੀਆਂ ਰਹਿਣਗੀਆਂ, ਪਰ ਅਸੀਂ ਸਲੂਟ ਕਰਦੇ ਹਾਂ ਉਹ ਕਲਗੀਧਰ ਦੇ ਸਿੰਘ ਨੂੰ ਜਿਹਨੇ ਕੋਸ਼ਿਸ਼ ਕੀਤੀ ਇਹਦਾ ਸੋਧਾ ਲਾਉਣ ਦੀ ਸੁਖਬੀਰ ਬਾਦਲ ਦਾ। ਉਹਨੂੰ ਅਸੀਂ ਸਲੂਟ ਕਰਦੇ ਹਾਂ ਕਿ ਪ੍ਰਮਾਤਮਾ ਤੈਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਰਹਿੰਦੀ ਦੁਨੀਆ ਤੱਕ ਗੁਰੂ ਦਿਆ ਸਿੰਘਾ ਤੇਰਾ ਨਾਂ ਚਮਕਦਾ ਰਹੇਗਾ। ਤਾਂ ਇਹ ਬਹੁਤ ਵੱਡੀ ਕੋਸ਼ਿਸ਼ ਕੀਤੀ ਆ, ਸਾਡੀ ਤੈਨੂੰ ਫਤਿਹ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ 'ਚ ਰਹਿਣ ਇਦਾਂ ਦੇ ਸਿੰਘ ਜੋ ਇਸ ਤਰ੍ਹਾਂ ਦੇ ਮਸਟੰਡਿਆਂ ਦਾ ਸੋਧਾ ਲਾਉਣ ਦੀ ਕੋਸ਼ਿਸ਼ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹੰਤਾਂ ਦਾ ਕਬਜ਼ਾ ਹੋ ਗਿਆ, ਅਸੀਂ ਕਿਰਪਾਨਾਂ ਪਾਈ ਫਿਰਦੇ ਆ, ਬਾਣੇ ਪਾਈ ਫਿਰਦੇ, ਇਹਨਾਂ ਨੂੰ ਲਾਹ ਦੋ। ਧਰਮ ਆਜ਼ਾਦ ਕਰਾਓ, ਅਕਾਲ ਤਖਤ ਸਾਹਿਬ ਤੇ ਇਕੱਠ ਕਰੋ, ਉੱਥੇ ਉਹ ਰਾਜ ਲਓ। ਉੱਥੇ ਜਿਹੜਾ ਅਕਾਲੀ ਫੂਲਾ ਸਿੰਘ ਬੈਠਾ ਸੀਗਾ, ਉਹਨੂੰ ਬਿਠਾਓ।